ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ JP Zaildar. ਆਪਾਂ ਪਹੁੰਚੇ ਹਾਂ ਜੀ ਅੱਜ ਆਪਣੇ ਵੱਡੇ ਭਰਾ ਮੰਗੇ ਕੋਲ, ਤੇ ਬਾਈ ਕੋਲੇ ਬਹੁਤ ਹੀ ਘੈਂਟ ਮਾਰਵਾੜੀ ਨਸਲ ਦਾ ਘੋੜਾ ਰੱਖਿਆ ਹੋਇਆ ਬਾਈ ਨੇ। ਤੇ ਆਪਾਂ ਦੋਸਤੋ ਘੋੜੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਵਾਵਾਂਗੇ, ਮੰਗੇ ਨਾਲ ਕਰਦੇ ਆਪਾਂ ਗੱਲਬਾਤ। ਕੀ ਹਾਲ ਚਾਲ ਹੈ ਮੰਗੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਪਹੁੰਚਣ ਵਾਸਤੇ ਬਾਈ ਇੱਥੇ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ? Thank you by, thank you ਭਰਾ ਜੀ। ਘਰ ਪਰਿਵਾਰ ਠੀਕ ਹੈ ਬਾਈ ਜੀ ਸਾਰੇ?
ਹਾਂਜੀ, ਚੜ੍ਹਦੀ ਕਲਾ ਬਾਈ ਜੀ, ਬਹੁਤ ਵਧੀਆ, ਠੀਕ ਠਾਕ ਹੈ ਜੀ।
ਚਲੋ ਚੜ੍ਹਦੀ ਕਲਾ ਹੀ ਚਾਹੀਦੇ ਆ। ਤੇ ਗੱਲ ਕਰਦੇ ਆ ਮੰਗੇ ਬਾਈ ਹੁਣ ਆਪਾਂ ਘੋੜੇ ਦੀ, ਹਨਾ?
ਹਾਂਜੀ।
ਤੇ ਸਭ ਤੋਂ ਪਹਿਲਾਂ ਤਾਂ ਆਪਾਂ ਘੋੜੇ ਦਾ ਨਾਂ ਤੋਂ ਹੀ ਸਟਾਰਟ ਕਰ ਲੈਣਾ ਬਾਈ ਜੀ। ਘੋੜੇ ਦਾ ਨਾਮ ਕੀ ਰੱਖਿਆ ਹੋਇਆ ਹੈਗਾ?
ਬਾਈ ਜੀ, ਘੋੜੇ ਦਾ ਨਾਮ ਸ਼ਮਸ਼ੇਰ ਹੈ।
ਅੱਛਾ, ਸ਼ਮਸ਼ੇਰ ਰੱਖਿਆ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਬਹੁਤ ਸੋਹਣਾ ਨਾਮ ਹੈ। ਤੇ ਕਿਹੜੀ ਬਲੱਡ ਲਾਈਨ ਦੇ ਵਿੱਚੋਂ ਬਾਈ ਜੀ ਇਹ?
ਅਲੀਸ਼ਾਨ ਬਲੱਡ ਲਾਈਨ ਆ ਬਾਈ ਜੀ।
ਅੱਛਾ, ਅਲੀਸ਼ਾਨ ਬਲੱਡ ਲਾਈਨ ਦੇ ਵਿੱਚੋਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਬਾਪ ਦਾ ਕੀ ਨਾਮ ਸੀਗਾ ਬਾਈ?
ਇਹਦੇ ਬਾਅਦ ਬਾਪ ਦਾ ਨਾਮ ਸੀ ਦਲ ਸ਼ਿੰਗਾਰ।
ਦਲ ਸ਼ਿੰਗਾਰ ਜੀ।
ਹਾਂਜੀ, ਦਲ ਸ਼ਿੰਗਾਰ ਘੋੜਾ ਸੀ।
ਵਾਹ ਜੀ ਵਾਹ, ਠੀਕ ਹੈ, ਠੀਕ ਹੈ। ਹਾਂ, ਕਾਫੀ ਕਾਫੀ ਮਸ਼ਹੂਰ ਹੋਇਆ ਬਾਈ, ਬਹੁਤ ਮਸ਼ਹੂਰ ਹੋਇਆ ਜੀ ਬਾਈ ਜੀ।
ਹਾਂਜੀ ਹਾਂਜੀ, ਬਹੁਤ ਮਸ਼ਹੂਰ ਹੋਇਆ ਜੀ ਘੋੜਾ ਉਹ। ਉਹ ਚੈਂਪੀਅਨ ਵੀ ਰਿਹਾ ਦੋ ਤਿੰਨ ਜਗ੍ਹਾ ਤੋਂ ਘੋੜਾ।
ਠੀਕ ਹੈ ਬ੍ਰਦਰ ਜੀ।
ਹਾਂਜੀ ਜੀ, ਫਿਰ ਉਹਨੂੰ ਰਿਲਾਇੰਸ ਵਾਲੇ ਲੈ ਗਏ ਤੇ ਉਸ ਟਾਈਮ ਬਾਅਦ ਹੀ ਰਿਹਾ ਉਹ।
ਅੱਛਾ ਅੱਛਾ, ਰਿਲਾਇੰਸ ਵਾਲੇ ਲੈ ਗਏ ਸੀਗੇ।
ਹਾਂ।
ਤੇ ਦੋਸਤੋ ਰਿਲਾਇੰਸ ਵਾਲੇ ਹੋਏ ਜਾਂ ਕੋਈ ਹੋਰ ਵੱਡੀਆਂ, ਮਤਲਬ ਜਦੋਂ ਫੋਰਨ ਦੇ ਵਿੱਚ ਘੋੜੇ ਜਾਂਦੇ ਆ ਤੇ ਜਾਂ ਕੋਈ ਵੱਡੀ ਇੰਡਸਟਰੀ ਵਾਲੇ ਲੋਕ ਲੈ ਕੇ ਜਾਂਦੇ ਆ, ਚੰਗੇ ਹੀ ਜਾਨਵਰਾਂ ਨੂੰ ਬਾਈ ਲੈ ਕੇ ਜਾਂਦੇ ਨੇ।
ਹਾਂਜੀ ਜੀ, ਬਹੁਤ ਚੰਗੇ ਚੰਗੇ ਜਾਨਵਰ ਉਹਨੇ ਅਹ, ਚੁਣ ਚੁਣ ਕੇ ਜਾਨਵਰ ਲੈ ਗਏ ਜੀ ਉਹ ਬਾਈ ਜੀ।
ਹਾਂ ਹਾਂ, ਜਿਵੇਂ ਹੁਣ ਆਪਾਂ ਬਾਲੀਵੁੱਡ ਦੇ ਕਹਿ ਦਈਏ ਜਾਂ ਸਲਮਾਨ ਖਾਨ ਕੋਲੇ ਘੋੜੇ ਨੇ ਜਾਂ ਹੋਰ ਹੈ ਨਾ, ਜਿਹੜੇ ਇਦਾਂ ਦੇ ਲੋਕਾਂ ਕੋਲੇ ਘੋੜੇ ਨੇ ਉਹ ਸਾਡੇ ਮਰਜ਼ੀ ਲਾ ਲੈ ਵਧੀਆ ਵੈਰਾਈਟੀ ਦੀ ਜਾਂਦੇ ਆ ਹਨਾ, ਵੱਡੇ ਉਹ ਹੀ ਲੈ ਜਾਂਦੇ ਨੇ ਬਾਈ ਜੀ।
ਹਾਂਜੀ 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 ਹਾਂਜੀ, ਜਿਹੜੇ ਵੱਡੇ ਵੱਡੇ ਘੋੜੇ ਉਹ ਚੱਕ ਕੇ ਉਹ ਲੈ ਜਾਂਦੇ ਨੇ ਜੀ। ਹਾਂਜੀ ਹਾਂਜੀ ਹਾਂਜੀ, ਉਹ ਖਰੀਦਦੇ ਨੇ ਵਧੀਆ ਅੱਗੇ।
ਹਾਂ, ਮਰ ਗਈ ਆਪਾਂ ਇਹ ਕਹਿ ਸਕਦੇ ਵੀ ਪੈਸੇ ਦੇ ਜ਼ੋਰ ਤੇ ਕਰੀਮ ਕਰੂਮ ਲੈ ਜਾਂਦੇ ਨੇ ਬਾਈ ਹਨਾ, ਲੈ ਜਾਂਦੇ ਨੇ ਹਨਾ।
ਹਾਂਜੀ, ਕੱਢ ਕੇ ਲੈ ਜਾਂਦੇ ਨੇ। ਹਾਂਜੀ ਹਾਂਜੀ ਹਾਂਜੀ
ਚਲੋ ਬਾਕੀ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਜਾਨਵਰ ਤਿਆਰ ਕਰ ਲਿਆ, ਕੁਝ ਟਾਈਮ ਰੱਖਿਆ, ਸ਼ੌਂਕ ਵੀ ਪੂਰਾ ਹੋ ਜਾਂਦਾ, ਆਪਾਂ ਕਹਿੰਦੇ ਕੁਝ ਨਵਾਂ ਜਾਨਵਰ ਕੋਈ ਹੋਰ ਤਿਆਰ ਕਰ ਲਾ।
ਹਾਂਜੀ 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 ਹਾਂਜੀ। ਹਾਂ, ਵਧੀਆ ਬਿਜ਼ਨਸ ਵੀ ਵਧੀਆ ਜੀ ਇਹ।
ਹਾਂਜੀ ਹਾਂ, ਬਿਲਕੁਲ ਬਾਈ ਜੀ।
ਹਾਂ,
ਅੱਛਾ ਬਾਈ ਜੀ, ਤੇ ਜੇ ਆਪਾਂ ਗੱਲ ਕਰੀਏ ਇਹਦੀ ਹਾਈਟ ਦੀ, ਹਾਈਟ ਕਿੰਨੀ ਹੈ ਮੰਗੇ ਬਾਈ?
ਇਹਦੀ ਹਾਈਟ ਫੱਟੀ ਵਾਲੀ ਅਠਾਹਠ ਇੰਚ ਆ ਜੀ।
ਅੱਛਾ, ਫੱਟੀ ਵਾਲੀ ਅਠਾਹਠ ਇੰਚ ਹੈ ਜੀ।
ਹਾਂਜੀ ਜੀ, ਫੱਟੀ ਵਾਲੀ ਅਠਾਹਠ ਇੰਚ ਆ ਜੀ।
ਤੇ ਮੇਰੇ ਖਿਆਲ ਨਾਲ ਜੇ ਆਪਾਂ ਦੂਸਰੀ ਮੰਨੀਏ ਤਾਂ ਫਿਰ ਉਣਹੱਤਰ ਕੁ ਇੰਚ ਬਣਦੀ ਹੈ ਹਨਾ।
ਹਾਂਜੀ, ਉਣੱਤਰ ਇੰਚ ਹੋ ਜੂਗੀ ਆਰਾਮ ਨਾਲ ਜੀ।
ਹਾਂ, ਦੂਸਰੀ ਉਣਹੱਤਰ। ਅੱਛਾ, ਇਹਦਾ ਮਾਰਕਾ ਕੀ ਕੀ ਹੈ ਬਾਈ?
ਇਹਦੇ ਇਕੱਲੇ ਮੱਥੇ ਪਟਾ ਜੀ।
ਅੱਛਾ, ਕੱਲਾ ਮੱਥੇ ਦੇ ਵਿੱਚ ਪਟਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਮੱਥੇ ਦੇ ਵਿੱਚ ਪਟਾ, ਚਲੋ ਵਧੀਆ ਗੱਲ ਹੈ ਭਰਾ। ਤੇ ਬਾਕੀ ਸਾਰਾ ਮਰਕੇ ਦਾ ਕਾਲਾ ਹੀ ਹੈ।
ਬਾਕੀ ਸਾਰਾ ਜੈਡ ਬਲੈਕ ਹੈ ਜੀ।
ਠੀਕ ਹੈ ਬਾਈ ਜੀ, ਬਹੁਤ ਵਧੀਆ ਗੱਲ। ਤੇ ਘੋੜੀ ਕਣੀਓ ਬਾਈ, ਮਾਂ ਕਣੀਓ ਕਿਹੜੀ ਉਸਦਾ ਹੈਗਾ ਜੀ?
ਇਹ ਮਾਰ ਰਤਨਾਕਰ ਲੈਣ ਦਾ ਜੀ, ਰਤਨਾਕਰ ਦਾ ਜੀ।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਚਲੋ ਉਹ ਵੀ ਬਹੁਤ ਵਧੀਆ ਲਾਈਨ ਹੈ।
ਹਾਂਜੀ, ਰਤਨਾਕਰ ਦੀ ਅਹ, ਸੋਹਣੀ ਬ- ਘੋੜੀ ਸੀਗੀ ਜਿਹਦਾ ਬੱਚਾ ਸੀ ਆਪ ਵੀ, ਉਹਦੀ ਹਾਈਟ ਵੀ ਕਾਫੀ ਸੀ।
ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ,
ਇਹਦੇ ਪਿਓ ਦੀ ਹਾਈਟ ਤਾਂ ਮੇਰੇ ਖਿਆਲ ਚੌਂਹਠ ਇੰਚ ਸੀਗੀ, ਚੌਂਹਠ ਹੋਵੇ ਤਰੇਹਠ ਹੋਵੇ।
ਠੀਕ ਠੀਕ ਹੈ ਜੀ, ਠੀਕ ਹੈ ਬਾਈ ਜੀ।
ਇਹ ਜਿਹੜੀ ਮਾਂ ਦੀ ਹਾਈਟ ਚੰਗੀ ਸੀ। ਹੂੰ
ਚਲੋ ਮੇਰੀ ਗੱਲ ਉਣਹੱਤਰ ਇੰਚ ਹਾਈਟ ਬਾਈ ਕਹਿਣਾ ਸੌਖਾ ਪਿਆ, ਅਠਾਹਠ ਜਾਂ ਉਣਹੱਤਰ ਮੰਨ ਲਈਏ ਆਪਾਂ ਨਾ, ਅਠਾਹਠ ਦਾ ਤੁਸੀਂ ਫੱਟੀ ਆਈ ਕਹਿ ਰਹੇ ਹੋ।
ਹਾਂਜੀ ਹਾਂਜੀ, ਬਹੁਤ ਹਾਂਜੀ ਹਾਂਜੀ ਹਾਂਜੀ, ਬਹੁਤ ਵੱਡੀ ਹਾਈਟ ਹੋ ਜਾਂਦੀ ਹੈ। ਹਾਂਜੀ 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 ਹੈਗੀ ਜੀ।
ਹਾਂ ਬਿਲਕੁਲ ਬਾਈ ਜੀ, ਬਿਲਕੁਲ। ਅੱਛਾ ਬਾਈ, ਬੱਚੇ ਕਿਹੋ ਜਿਹੇ ਆ ਰਹੇ ਆ ਇਹਦੇ?
ਬੱਚੇ ਇਹਦੇ ਜੀ ਬਹੁਤ ਸੋਹਣੇ ਮਾਰਕੇ ਦੇ ਆ ਰਹੇ ਆ ਜੀ, ਜ਼ਿਆਦਾ ਮੱਥੇ ਪੱਟੇ ਦੇ ਆ ਰਹੇ ਆ ਬੱਚੇ।
ਠੀਕ ਹੈ ਜੀ, ਠੀਕ ਹੈ, ਮਤਲਬ ਕਿ ਇਹਦੇ ਉੱਤੇ ਹੀ ਜਾਂਦੇ ਆ ਜ਼ਿਆਦਾ।
ਹਾਂਜੀ, ਉੱਪਰ ਹੀ ਜਾਂਦੇ ਆ ਜੀ।
ਠੀਕ ਹੈ,
ਵੀ ਬਾਈ ਜੀ ਬਹੁਤ ਸੋਹਣੇ ਬੱਚੇ ਆ ਰਹੇ ਆ, ਅਠਵੰਜਾ ਅਠਵੰਜਾ ਇੰਚ ਦੀਆਂ ਘੋੜੀਆਂ ਦੇ ਬੱਚੇ ਚੰਗੀ ਹਾਈਟ ਕਰਨ ਲੱਗ ਰਹੇ ਆ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਗੱਲ ਹੈ ਬਾਈ ਜੀ।
ਸੱਠ ਇੰਚ ਚਲੋ ਆਪਾਂ ਮੰਨਦੇ ਹਾਂ, ਆਮ ਹੀ ਬੱਚੇ ਕੱਦ ਕਰ ਕਰ ਜਾਂਦੇ ਆ, ਕੁਛ ਸਤਵੰਜਾ ਦੀ, ਕੁਛ ਪੰਜਾਹ ਇੰਚ ਦੀ ਘੋੜੀ ਦੇ ਬੱਚੇ ਵੀ ਚੰਗੇ ਅਹ ਚੰਗੀ ਹਾਈਟ ਕਰਨ ਲੱਗ ਰਹੇ ਆ ਜੀ ਇਹਦੇ।
ਜੀ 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 ਜੀ, ਠੀਕ ਹੈ, ਮਤਲਬ ਕਿ ਜਦੋਂ ਘੋੜੇ ਤੇ ਜਾਂਦੇ ਆ ਬਾਈ ਫਿਰ ਤਾਂ ਹਨਾ ਜਾਣੇ ਹੀ ਜਾਣਾ।
ਹਾਂਜੀ ਹਾਂਜੀ, ਹਾਈਟ ਹਾਂਜੀ ਹਾਂਜੀ ਹਾਂਜੀ।
ਹੁਣ ਅਠਾਹਠ ਇੰਚ ਹਾਈਟ ਤੁਸੀਂ ਦੱਸਿਆ। ਹਾਂ ਬਿਲਕੁਲ ਬਾਈ ਜੀ, ਬਿਲਕੁਲ।
ਹਾਂ,
ਤੇ ਆਪਣੇ ਕੋਲੇ ਕਿੰਨਾ ਟਾਈਮ ਹੋ ਗਿਆ ਬਾਈ ਘੋੜੇ ਆਏ ਨੂੰ?
ਆਪਣੇ ਕੋਲੇ ਚਾਰ ਸਾਲ ਹੋ ਗਏ ਬਾਈ ਜੀ।
ਚਾਰ ਸਾਲ ਹੋ ਗਏ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਚਲੋ ਬਹੁਤ ਵਧੀਆ ਗੱਲ ਹੈ ਭਰਾ ਫਿਰ ਤਾਂ। ਤੇ ਕਾਫੀ ਟਾਈਮ ਤੋਂ ਮਰ ਗਿਆ। ਅੱਛਾ, ਇਦੋਂ ਪਹਿਲਾਂ ਬਾਈ ਘੋੜਾ ਜਾਂ ਘੋੜੀ ਕੀ ਰੱਖਿਆ ਆਪਾਂ ਆਪਣੇ?
ਇਹ ਤੋਂ ਪਹਿਲਾਂ ਇੱਕ ਇੱਕ ਘੋੜੀ ਰੱਖੀ, ਦੋ ਘੋੜੇ ਰੱਖੇ ਆਪਾਂ ਜੀ।
ਠੀਕ ਹੈ, ਉਹ ਸੇਲ ਕਰਤੇ ਬਾਈ ਜੀ, ਸੇਲ ਕਰ।
ਹਾਂਜੀ, ਉਹ ਸੇਲ ਕਰਤੇ ਸੀ।
ਚਲੋ ਬਹੁਤ ਵਧੀਆ ਗੱਲ ਹੈ ਭਰਾ ਜੀ।
ਤੇ ਜੇ ਆਪਾਂ ਗੱਲ ਕਰੀਏ ਬਾਈ ਇਹਦੀ ਫੀਸ ਦੀ, ਤਾਂ ਫੀਸ ਕਿੰਨੀ ਕੁ ਰੱਖੀ ਹੈ ਬਾਈ?
ਇਹਦੀ ਫੀਸ ਇਕਵੰਜਾ ਹਜ਼ਾਰ ਰੁਪਏ ਬਾਈ ਜੀ।
ਅੱਛਾ, ਇਕਵੰਜਾ ਹਜ਼ਾਰ ਰੁਪਏ ਫੀਸ ਰੱਖੀ ਹੈ ਜੀ।
ਹਾਂਜੀ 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 ਜੀ।
ਠੀਕ ਹੈ, ਤੇ ਵਧੀਆ ਪੈ ਰਹੀਆਂ ਨੇ ਬਾਈ ਘੋੜੀਆਂ?
ਹਾਂਜੀ ਹਾਂਜੀ, ਘੋੜੇ ਘਾੜੀਆਂ ਬਹੁਤ ਵਧੀਆ ਆ ਰਹੀਆਂ ਫਿਲਹਾਲ, ਬਹੁਤ ਵਧੀਆ ਵਧੀਆ ਮਾਲਕ ਦੀ ਮਿਹਰ ਹੈ ਜੀ ਇਸ ਟਾਈਮ।
ਚਲੋ ਬਹੁਤ ਵਧੀਆ ਗੱਲ, ਬਹੁਤ ਵਧੀਆ ਗੱਲ। ਚਲੋ ਮਿਹਰ ਹੀ ਚਾਹੀਦੀ ਹੈ ਬਾਈ ਜੀ। ਤੇ ਅੱਜ ਤੱਕ ਕਿੰਨੀਆਂ ਕੁ ਘੋੜੀਆਂ ਪੈ ਗਈਆਂ ਬਾਈ?
ਬਾਈ ਜੀ ਹੁਣ ਤੱਕ ਦੀਆਂ ਘੋੜੀਆਂ ਦੀਆਂ ਮੇਟ ਹੋ ਗਈਆਂ ਸੌ ਤੋਂ ਪਲੱਸ ਹੀ ਹੋ ਗਈਆਂ ਜੀ।
ਸੌ ਤੋਂ ਪਲੱਸ ਹੋ ਗਈਆਂ ਬਾਈ।
ਹਾਂਜੀ, ਸੌ ਤੋਂ ਪਲੱਸ ਹੋ ਗਈਆਂ ਘੋੜੀ।
ਚਲੋ ਬਹੁਤ ਵਧੀਆ ਗੱਲ ਹੈ। ਤੇ ਕਦੇ ਕੋਈ ਰੇਟ ਰੂਟ ਵੀ ਲੱਗਿਆ ਜਾਂ ਹਲੇ ਕੋਈ ਸੇਲ ਹੀ ਨਹੀਂ ਕੀਤਾ ਬਾਈ? ਨਾ, ਅੱਛਾ, ਵਿਚਾਰ ਨਹੀਂ ਕਰਿਆ ਗਾ।
ਨਹੀਂ, ਆਪਾਂ ਕਦੇ ਸੇਲ ਦਾ ਵਿਚਾਰ ਹੀ ਨਹੀਂ ਕੀਤਾ ਜੀ। ਪਿੱਛੇ ਵੀ ਕੀਤਾ ਜ਼ਰੂਰ ਸੀਗਾ ਵਿਚਾਰ ਆਪਾਂ, ਚਲੋ ਆਪਣੀ ਗੱਲਬਾਤ ਨਹੀਂ ਬਣੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਵੀ ਆਪਣੇ ਕੋਲ ਕਾਲ ਜ਼ਰੂਰ ਆਇਆ, ਆਪਾਂ ਆਪਣੀ ਗੱਲਬਾਤ ਨਹੀਂ ਬਣੀ।
ਚਲੋ ਵਧੀਆ ਗੱਲ ਆ। ਠੀਕ ਹੈ, ਤੇ ਆਈਡੀਆ ਕੋਈ ਆਪਾਂ ਦੱਸ ਸਕਦੇ ਹਾਂ ਦਰਸ਼ਕਾਂ ਨੂੰ ਵੀ ਕਿੰਨਾ ਕੁ ਉਦੋਂ ਮਲਕੀ ਲਾਲਾ ਰੇਟ ਰੂਟ ਲੱਗ ਗਿਆ ਸੀ?
ਹਾਂਜੀ, ਨਹੀਂ ਉਸ ਟਾਈਮ ਵੀ ਇੰਨਾ ਜ਼ਿਆਦਾ ਵੀ ਨਹੀਂ ਲੱਗਿਆ ਸੀ ਪੈਸੇ, ਤਾਂ ਚਲੋ ਹਿਸਾਬ ਦੀ ਲੱਗੇ ਸੀਗੇ ਜੀ।
ਅੱਛਾ ਜੀ,
ਹਾਂਜੀ ਹਾਂਜੀ, ਉਹ ਦੋ ਹਜ਼ਾਰ ਇੱਕੀ ਦੀ ਗੱਲ ਸੀਗੀ।
ਅੱਛਾ ਠੀਕ ਹੈ, ਤਿੰਨ ਤਿੰਨ ਕੁ ਸਾਲ ਪਹਿਲਾਂ ਦੀ ਗੱਲ ਹੈ, ਤਿੰਨ ਚਾਰ ਸਾਲ।
ਹਾਂ, ਪਿੱਛੇ ਲੱਗੇ ਸੀਗੇ ਉਸ ਟਾਈਮ। ਅਸੀਂ ਵੇਚਣ ਦਾ ਸਾਡਾ ਵਿਚਾਰ ਨਹੀਂ ਸੀਗਾ।
ਠੀਕ ਹੈ ਜੀ,
ਉਹ ਆਪਣੇ ਕੋਈ ਕੋਈ ਮਿੱਤਰੀ ਸੀ, ਉਹ ਹੀ ਲੈਂਦਾ ਸੀ, ਰੱਖਦਾ ਸੀਗਾ।
ਠੀਕ ਹੈ ਜੀ, ਅੱਛਾ ਅੱਛਾ ਅੱਛਾ, ਠੀਕ ਹੈ ਜੀ। ਚਲੋ ਮਿੱਤਰ ਦਾ ਕਈ ਵਾਰੀ ਫਿਰ ਘੱਟ ਵੱਧ ਵੀ ਹੋ ਜਾਂਦਾ ਬਾਈ, ਹਨਾ ਹਨਾ।
ਹਾਂ ਹਾਂ, ਉਹ ਮਿੱਤਰੀ ਲੈਂਦਾ ਸੀਗਾ। ਉਹਨੇ ਅਠਾਰਾਂ ਕੁ ਲੱਖ ਦਾ ਆਫਰ ਦਿੱਤਾ ਸੀ
ਅੱਛਾ, ਤੁਹਾਡੇ ਬਿਨਾਂ ਕਹੇ?
ਮੇਰੇ ਬਿਨਾਂ ਕਹੇ, ਕਿਸੇ ਹੋਰ ਬੰਦੇ ਨੂੰ, ਮੈਨੂੰ ਨਹੀਂ, ਕਿਸੇ ਹੋਰ ਬੰਦੇ ਨੂੰ ਕਿਹਾ ਸੀ, ਵਿੱਚ ਵਿਚੋਲਾ ਪਾਇਆ ਸੀ ਉਹਨੇ।
ਵਾਹ ਜੀ ਵਾਹ, ਫਿਰ ਤਾਂ ਬਹੁਤ ਠੀਕ ਹੈ ਜੀ। ਆ ਚਲੋ ਕੋਈ ਵਿੱਚ ਬੰਦਾ ਪਾ, ਠੀਕ ਹੈ ਜੀ,
ਉਹ ਕਹਿੰਦਾ ਵੀ ਅਠਾਰਾਂ ਲੱਖ ਦਾ ਮੈਨੂੰ ਦਵਾ ਦਿਓ।
ਠੀਕ ਹੈ ਜੀ।
ਹਾਂਜੀ ਹਾਂਜੀ
ਚਲੋ ਰੇਟ ਤਾਂ ਫਿਰ ਚਲੋ ਵੈਸੇ ਚਲੋ ਆਪਣੀ ਚੀਜ਼ ਆ ਹਨਾ, ਆਪਾਂ ਕਿੰਨੇ ਵੈਸੇ ਚਲੋ ਫਿਰ ਵੀ ਵਧੀਆ ਵੀ ਉਸ ਹਿਸਾਬ ਨਾਲ ਚਲੋ ਆਪਾਂ ਦੇਣਾ ਵੀ ਨਹੀਂ ਸੀਗਾ ਚਲੋ ਉਹਨਾਂ ਦਾ ਬੱਚਾ ਸੀਗਾ।
ਹਾਂ, ਵਧੀਆ ਵੀ ਉਸ ਟਾਈਮ ਇਹ ਬੱਚੇ ਹੀ ਸੀਗਾ ਜੀ। ਉਸ ਟਾਈਮ ਉਹ ਦੋ ਦੰਦ ਲੱਗਿਆ ਸੀਗਾ ਇਹ।
ਠੀਕ ਹੈ, ਅੱਜ ਤੋਂ ਤਿੰਨ ਸਾਲ ਪਹਿਲਾਂ ਦੀ ਗੱਲ ਹੈ ਬਾਈ ਹਨਾ।
ਹਾਂ, ਉਦੋਂ ਦੀ ਪੈਂਹਠ ਇੰਚ ਹਾਈਟ ਸੀਗੀ ਉਸ ਟਾਈਮ ਤੇ।
ਠੀਕ ਹੈ, ਠੀਕ ਹੈ, ਹੁਣ ਤਾਂ ਫਿਰ ਹਾਈਟ ਵੀ ਕਾਫੀ।
ਹਾਂਜੀ, ਹੁਣ ਤਾਂ ਵਧੀਆ ਹਾਈਟ ਕਰ ਗਿਆ ਵੀ ਨਹੀਂ, ਹਾਈਟ ਚੰਗੀ ਕਰ ਗਿਆ ਜੀ ਬਾਈ ਜੀ, ਬਹੁਤ ਵਧੀਆ ਹਾਈਟ ਕਰ ਗਿਆ।
ਠੀਕ ਹੈ, ਨਹੀਂ ਬਿਲਕੁਲ ਬਾਈ ਜੀ।
ਹਾਂ
ਤੇ ਮੇਲੇ ਮੂਲੇ ਬਾਈ ਦਿਖਾਏ ਆਪਾਂ ਨੇ?
ਹਾਂਜੀ, ਮੇਲੇ ਤੇ ਲੈ ਕੇ ਗਏ ਆਪਾਂ, ਮੁਕਤਸਰ ਵੀ ਲੈ ਕੇ ਗਏ ਆਪਾਂ। ਚਲੋ ਸਾਬੋ ਕੀ ਤਲਵੰਡੀ ਤਾਂ ਆਪਣੇ ਨੇੜੇ ਹੀ ਹੈ, ਇੱਥੇ ਵੀ ਲੈ ਕੇ ਜਾਂਦੇ ਰਹੇ ਆ।
ਠੀਕ ਹੈ ਜੀ,
ਹੋਰ ਆਪਣਾ ਇੱਧਰ ਹਨੂਮਾਨਗੜ੍ਹ ਵੀ ਲੈ ਕੇ ਗਏ ਆ।
ਰਾਜਸਥਾਨ ਦੇ ਵਿੱਚ।
ਹਾਂਜੀ, ਉੱਧਰ ਵੀ ਲੈ ਕੇ ਗਏ ਆ।
ਬਹੁਤ ਵਧੀਆ, ਬਹੁਤ ਵਧੀਆ ਗੱਲ ਹੈ। ਅੱਛਾ, ਜੇ ਆਪਾਂ ਬੱਚਿਆਂ ਦੀ ਗੱਲ ਕਰੀਏ ਬਾਈ, ਬੱਚਿਆਂ ਦੀ ਹਜੇ ਤੱਕ ਕਿਸੇ ਦੀ ਕੋਈ ਕੀਮਤ ਮੰਨ ਲਾ ਵੀ ਤੁਹਾਨੂੰ ਪਤਾ ਹੋਵੇ ਵੀ ਕਿੰਨੀ ਕੁ ਲੱਗੀ ਹੈ?
ਨਹੀਂ, ਬੱਚਿਆਂ ਦੀ ਕੀਮਤ ਬਾਈ ਜੀ ਵਧੀਆ ਲੱਗੀ ਜਾਂਦੀ ਹੈ ਇਸ ਟਾਈਮ, ਵਧੀਆ ਪਰਚੇਜ ਬੱਚੇ ਹੋ ਰਹੇ ਤੇ ਅੱਛੇ ਰੇਟ ਤੇ ਹੋ ਰਹੇ ਆ ਜੀ।
ਠੀਕ ਹੈ, ਚਲੋ ਵਧੀਆ ਗੱਲ ਹੈ ਭਰਾ ਜੀ, ਵਧੀਆ।
ਵੀ ਜਾਣੀ ਕਿ ਮਾਰਕਾ ਬਹੁਤ ਚੰਗਾ ਹੁੰਦਾ ਬਾਈ ਜੀ।
ਨਹੀਂ ਵਧੀਆ ਗੱਲ ਹੈ। ਨਹੀਂ ਘੋੜਾ ਬਾਈ ਦੇਖਣ ਚ ਵੀ
ਵੀ ਬੱਚੇ ਕੰਨਾਂ ਦੇ ਬਹੁਤ ਸੁਨੱਖੇ ਆ ਰਹੇ ਆ ਬਾਈ ਜੀ।
ਠੀਕ ਹੈ ਜੀ, ਠੀਕ ਹੈ। ਨਹੀਂ ਘੋੜਾ ਖਰਾਬ ਹੀ ਸੁਨੱਖਾ ਹੈਗਾ, ਵਧੀਆ ਹੈਗਾ।
ਹਾਂ ਹਾਂਜੀ, ਆਪ ਵੀ ਬਹੁਤ ਸੋਹਣਾ ਤੇ ਬਾਕੀ ਇਹਦਾ ਪਿਓ ਬਹੁਤ ਸੋਹਣਾ ਸੀ ਜੀ।
ਠੀਕ ਹੈ, ਹਾਂ ਬਿਲਕੁਲ ਬਾਈ, ਇਹ ਤਾਂ ਹੀ ਰਿਲਾਇੰਸ ਵਾਲੇ ਲੈ ਕੇ ਗਏ ਆ।
ਇਹਦਾ ਪਿਓ ਬਹੁਤ, ਉਹਦੇ ਕੰਨ ਕੁੰਨ ਬਹੁਤ ਨਜਾਇਜ਼ ਚੰਗੇ ਸੀ ਇਹਦੇ ਪਿਓ ਦੇ ਜੀ। ਇਹ ਆਪਦੇ ਦੇ ਕੰਨ ਚੰਗੇ ਨੇ ਇਹਦੇ, ਤੇ ਆਪਦੇ ਵੀ ਆਪਦਾ ਵੀ ਸਾਰਾ ਬੋਡੀ ਸਟਰਕਚਰ ਬਹੁਤ ਚੰਗਾ ਹੈਗਾ।
ਠੀਕ ਹੈ ਬਾਈ, ਹਾਂਜੀ ਹਾਂਜੀ ਜੀ ਜੀ ਬਿਲਕੁਲ ਬਿਲਕੁਲ। ਮੰਗੇ ਬਾਈ, ਜਿਵੇਂ ਆਪਾਂ ਨੇ ਫੀਸ ਹੁਣ ਇਕਵੰਜਾ ਹਜ਼ਾਰ ਰੁਪਏ ਰੱਖੀ ਹੋਈ ਆ ਨਾ, ਤੇ ਜੇ ਕਈ ਵਾਰੀ ਕੋਈ ਚਲੋ ਨੇੜੇ ਵਾਲੇ ਹੋਏ ਜਾਂ ਦੂਰ ਵਾਲੇ ਹੋਏ, ਕਈ ਵਾਰੀ ਦੂਰੋਂ ਦੋਸਤ ਮਿੱਤਰ ਆਉਂਦੇ ਨੇ ਹਨਾ, ਮੰਨ ਲੈ ਹੁਣ ਅਦਰ ਸਟੇਟਾਂ ਚੋਂ ਵੀ ਆਉਂਦੇ ਆ ਬਾਈ, ਕਈ ਵਾਰੀ ਅਗਲਾ ਨਾ ਇਹ ਸੋਚ ਲੈਂਦਾ ਆ ਜਾਂਦੇ ਆ, ਕਈ ਵਾਰੀ ਅਗਲਾ ਇਹ ਸੋਚ ਲੈਂਦਾ ਬਾਈ ਵੀ ਇਕਵੰਜਾ ਹਜ਼ਾਰ ਰੁਪਏ ਦਾ ਫੀਸ ਰੱਖੀ ਹੋਈ ਆ, ਵੀ ਪੰਜ ਸੱਤ ਹਜ਼ਾਰ ਦਸ ਹਜ਼ਾਰ ਰੁਪਏ ਬਾਈ ਖਰਚਾ ਉੱਤੇ ਆ ਜਾਊਗਾ, ਮੰਨ ਲੈ ਉਦਾਹਰਨ ਤੌਰ ਤੇ ਮੰਨ ਲਈਏ ਬਾਈ ਆਪਣਾ ਵੀ ਮੰਨ ਕੇ ਲੈ ਲੈ ਆਪਾਂ ਜੇ ਆਪਣਾ ਕੋਈ ਚੈਨਲ ਦੇਖ ਕੇ ਆਉਂਦਾ ਜਾਂ ਆਪਣਾ ਕੋਈ ਨਾਮ ਲੈਂਦਾ ਜਾਂ ਆਪਾਂ ਇਹ ਕਹਿ ਦਈਏ ਵੀ ਅੱਜ ਦੀਵਾਲੀ ਦੇ ਦਿਨ ਆਪਾਂ ਇੰਟਰਵਿਊ ਕਰ ਰਹੇ ਹਾਂ ਨਾ, ਵੀ ਆਪਾਂ ਕੀ ਮਾਨਤਾਨ ਕਰਾਂਗੇ ਬਾਈ ਅਗਲੇ ਦਾ?
ਹਾਂਜੀ ਹਾਂਜੀ, ਆਉਂਦੇ ਆਉਂਦੇ ਹਾਂਜੀ, ਰਾਜਸਥਾਨ ਵਾਲੇ ਵੀ ਆ ਜਾਂਦੇ ਵਿਚਾਰੇ। ਹਾਂਜੀ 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 ਹੂੰ ਬਾਈ ਜੀ ਪੰਜ ਸੱਤ ਹਜ਼ਾਰ ਜੋ ਵੀ ਉਹਦਾ ਮਾਨਤਾਨ ਕਰ ਦਾਂਗੇ ਬਾਈ ਜੀ ਆਪਾਂ,
ਮੰਨ ਕੇ ਕੁੱਲ ਮਿਲਾ ਕੇ ਜੇ ਕੋਈ ਕਿਰਾਇਆ ਭਾੜਾ ਚੱਲ ਪੰਜ ਚਾਰ ਹਜ਼ਾਰ ਰੁਪਇਆ ਕੋਈ ਲਾ ਕੇ ਆਉਂਦਾ ਤਾਂ ਬਾਈ ਉਹਦਾ ਆਪਾਂ ਨਾ ਮਾਨਤਾਨ।
ਤਾਂ ਉਹ ਮਾਨਤਾਨ ਕਰ ਦਾਂਗੇ ਜੀ। ਹੂੰ
ਦੋਸਤੋ ਇਹ ਬਹੁਤ ਵਧੀਆ ਗੱਲ ਹੈ। ਮੰਨ ਕੇ ਲਾ ਲੈ ਕਈ ਵਾਰੀ ਆਪਾਂ ਸੋਚ ਲੈਂਦੇ ਵੀ ਇਕਵੰਜਾ ਹਜ਼ਾਰ ਰੁਪਇਆ ਫੀਸ ਹੈ, ਵੀ ਬੜੀ ਦੂਰੋਂ ਆ ਰਿਹਾ ਹਨਾ, ਤੇ ਵੀ ਪੰਜ ਦਸ ਹਜ਼ਾਰ ਰੁਪਇਆ ਆਪਣਾ ਉੱਤੇ ਖਰਚਾ ਹੋ ਜਾਊਗਾ, ਤਾਂ ਬਾਈ ਕਹਿੰਦਾ ਪੰਜ ਚਾਰ ਹਜ਼ਾਰ ਰੁਪਇਆ ਜਿਹੜਾ ਕੋਈ ਮਾਨਤਾਨ ਆਪਾਂ ਬਿਲਕੁਲ ਕਰ ਦਾਂਗੇ।
ਉਹ ਕਰ ਦਾਂਗੇ ਬਾਈ ਜੀ।
ਹਾਂਜੀ
ਇਹ ਬਹੁਤ ਵਧੀਆ ਗੱਲ ਆ ਬਾਈ, ਇਹ ਕਰਨਾ ਵੀ ਚਾਹੀਦਾ ਹਨਾ। ਉਹਦੇ ਚ ਕਾਰਨ ਇਹ ਹੁੰਦਾ ਕਈ ਵਾਰੀ ਨਾ ਮਰਕੀ ਲਾ ਲੈ ਅਗਲਾ ਦੂਰੋਂ ਵੀ ਆਉਂਦਾ, ਕਈ ਵਾਰੀ ਅਗਲੇ ਦੇ ਕੋਲੇ ਇੱਕ ਨਾ ਦਾ ਜਾਨਵਰ ਰੱਖਿਆ ਨਾ।
ਹਾਂਜੀ ਹਾਂਜੀ। ਨਹੀਂ, ਅਗਲਾ ਸੋਚ ਲੈਂਦਾ ਬਾਈ ਜੀ। ਹੁਣ ਕਈ ਵਾਰ ਤੁਹਾਡੇ ਯਾਰ ਅਗਲਾ ਪੰਜਾਹ ਇਕਵੰਜਾ ਤਾਂ ਫੀਸ ਦੇਣੀ ਆ, ਮੇਰਾ ਦਸ ਹਜ਼ਾਰ ਪੰਜ ਹਜ਼ਾਰ ਕਿਰਾਇਆ ਲੱਗੂਗਾ, ਉਹ ਆਪਾਂ ਛੱਡ ਦਾਂਗੇ ਬਾਈ ਜੀ ਅਗਲੇ ਦਾ।
ਹਾਂਜੀ ਹਾਂਜੀ, ਛੜਾ ਬਿਲਕੁਲ ਬਿਲਕੁਲ ਬਾਈ ਜੀ, ਕੋਈ ਗੱਲ ਨਹੀਂ।
ਹਾਂਜੀ
ਮੰਗੇ ਦਾ ਬਾਈ ਦਾ ਦਿਲ ਬਹੁਤ ਵੱਡਾ ਹੈ ਤੇ ਸੁਭਾਅ ਦਾ ਵੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਵਧੀਆ ਠੰਡੇ ਸੁਭਾਅ ਦਾ ਬੰਦਾ, ਤੇ ਬਾਈ ਕਹਿੰਦਾ ਕੋਈ ਚੱਕਰ ਨਹੀਂ ਹੈਗਾ, ਆਪਾਂ ਮਾਨਤਾਨ ਜਿੰਨਾ ਹੋਇਆ ਕਰ ਦਿਆਂਗੇ।
ਹਾਂਜੀ ਹਾਂਜੀ ਵਧੀਆ।
ਇਹ ਬਹੁਤ ਵਧੀਆ ਗੱਲ ਆ ਬਾਈ। ਦੋਸਤੋ, ਮੰਗੇ ਬਾਈ ਦਾ ਜਿਹੜਾ ਕੰਟੈਕਟ ਨੰਬਰ ਹੈ ਤੁਸੀਂ ਵੀਡੀਓ ਦੇ ਉੱਤੇ ਦੇਖ ਹੀ ਰਹੇ ਹੋ, ਬਾਈ ਨਾਲ ਸਿੱਧਾ ਸੰਪਰਕ ਕਰ ਲਿਓ। ਕੋਈ ਵੀ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਤੇ ਘੋੜੀ ਮੇਟ ਕਰਾਉਣ ਵਾਸਤੇ ਤਾਂ ਵੀ ਤੁਸੀਂ ਜਦੋਂ ਮਰਜ਼ੀ ਸੰਪਰਕ ਕਰ ਲਿਓ। ਤੇ ਬਾਕੀ ਆਪਾਂ ਬਾਈ ਦੇ ਪਿੰਡ ਦੀ ਗੱਲ ਕਰੀਏ, ਕਿਉਂਕਿ ਮੇਰਾ ਗਵਾਂਢੀ ਪਿੰਡ ਹੀ ਹੈ ਬਾਈ ਦੇ ਨਾਲ, ਤੇ ਮੈਂ ਤੁਹਾਨੂੰ ਪਿੰਡ ਦੀ ਸਾਰੀ ਡਿਟੇਲ ਦੇ ਦੇਣਾ ਤੇ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਆ। ਪਿੰਡ ਬਾਈ ਦਾ ਹੈਗਾ ਬਲਿਆਲਾ ਜੀ, ਤਹਿਸੀਲ ਰਤੀਆ ਹੈਗੀ ਹੈ, ਜ਼ਿਲ੍ਹਾ ਫਤਿਹਾਬਾਦ ਪੈਂਦਾ, ਹਰਿਆਣੇ ਦੇ ਵਿੱਚ ਪੈਂਦਾ ਦੋਸਤੋ। ਤੇ ਹਰਿਆਣੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਆ ਗਿਆ। ਮਾਨਸਾ ਜ਼ਿਲ੍ਹਾ ਉਰੋਂ ਕੁੱਲੀ ਚਾਲੀ ਪੰਤਾਲੀ ਕਿਲੋਮੀਟਰ ਦੂਰ ਪੈਂਦਾ ਮਾਨਸਾ ਸ਼ਹਿਰ, ਤੇ ਬੁਢਲਾਡਾ ਪੈਂਤੀ ਕੁ ਪੈਂਦਾ, ਤੇ ਬਰੇਟਾ ਵੀ ਪੱਚੀ ਕੁ ਪੈ ਗਿਆ, ਜਾਖਲ ਵੀ ਬਹੁਤ ਨੇੜੇ ਆ, ਤੇ ਇਧਰੋਂ ਝਨੀਰ ਦੀ ਗੱਲ ਕਰੀਏ ਉਹ ਵੀ ਨੇੜੇ ਆ ਜੀ, ਸਰਦੂਲਗੜ੍ਹ ਵੀ ਉਰੋਂ ਪੈਂਤੀ ਕੁ ਪੈਂਦਾ। ਮੰਗੇ ਇੰਨਾ ਕੀ ਪੈਂਦਾ?
ਹਾਂਜੀ, ਇੰਨਾ ਕੀ ਪੈਂਤੀ ਕੀ ਚਲੋ। ਹਾਂਜੀ
ਇੰਨਾ ਕੀ ਪੈਂਦਾ। ਤੇ ਰਤੀਆ ਸ਼ਹਿਰ ਤਾਂ ਬਿਲਕੁਲ ਤਿੰਨ ਕਿਲੋਮੀਟਰ ਦੂਰ ਹੀ ਆ ਜੀ, ਤੇ ਸਾਰੇ ਨੇੜੇ ਨੇੜੇ ਸ਼ਹਿਰ ਨੇ ਇਹ, ਤੇ ਹਰਿਆਣੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਆ ਗਿਆ। ਲੋਕੇਸ਼ਨ ਬਹੁਤ ਵਧੀਆ ਹੈ, ਕਿਸੇ ਵੀ ਦੋਸਤ ਮਿੱਤਰ ਨੂੰ ਆਉਣ ਲੱਗੇ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਤੇ ਬਾਕੀ ਬਾਈ ਦਾ ਨੰਬਰ ਚੱਲ ਰਿਹਾ, ਤੁਸੀਂ ਬਾਈ ਨਾਲ ਸੰਪਰਕ ਕਰਦੇ ਰਹੋ। ਮੰਗੇ ਬਾਈ, ਹੋਰ ਕੋਈ ਦਿਲ ਦੀ ਗੱਲ ਕਰਨੀ ਹੋਵੇ?
ਠੀਕ ਹੈ ਜੀ, ਵਧੀਆ ਬਾਈ ਜੀ, ਚੜ੍ਹਦੀ ਕਲਾ।
ਸਭ ਠੀਕ ਹੈ, ਕੋਈ ਰਹਿ ਨਾ ਜਾਵੇ ਗੱਲ ਇੰਟਰਵਿਊ ਦੇ ਵਿੱਚ।
ਹਾਂਜੀ, ਚੜ੍ਹਦੀ ਕਲਾ ਬਾਈ ਜੀ। ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਰਹੀ ਤਾਂ ਨਹੀਂ ਗੀ ਵੈਸੇ ਆਪਾਂ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਰਹੀ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਦੋਸਤੋ ਫਿਰ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਮੰਗੇ ਨਾਲ ਵੀ ਬਾਈ ਨਾਲ ਦੁਬਾਰੇ ਮੁਲਾਕਾਤ ਕਰਾਵਾਂਗੇ ਤੇ ਕਿਸੇ ਹੋਰ ਪਾਰਟ ਦੇ ਵਿੱਚ।
ਹਾਂਜੀ ਜੀ,
ਤੇ ਤੁਸੀਂ ਆਪਣੇ ਚੈਨਲ JP Zaildar ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਐਂਡ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ। ਓਕੇ, thank you, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।